ਮਾਣਯੋਗ CM ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ।
Congrats. Thank you, thank you.
ਮੇਰੇ ਵੱਲੋਂ ਵੀ ਇਹੀ ਕੋਈ ਇਹੋ ਜਿਹਾ ਪ੍ਰਬੰਧ ਕਰੋ ਜਾਂ ਕੋਈ ਜਿਣਸਾਂ ਦੇ ਮੁੱਲ ਹੀ ਇੰਨੇ ਵਾਜਬ ਦਿਓ ਵੀ ਕਿਸਾਨਾਂ ਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ।
ਅੱਜ ਉਹਨਾਂ ਕੋਲ ਸੱਚੀ ਤਾਕਤ ਹੈ।
ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਇਹਦੇ ਨਾਲ ਤਾਂ ਹੁਣ ਸੱਜਣਤਾ ਹੀ ਰਹੀ ਨਹੀਂ ਅਮਿਤੋਜ ਨਾਲ ਤਾਂ, ਇਹਦੇ ਤਾਂ ਖਿਲਾਫ ਪਰਚਿਆਂ ਪੁਰਚਿਆਂ ਤੇ ਹੋਗਾ। ਬਾਈ ਅਮਿਤੋਜ ਨੂੰ ਮੈਂ ਬੱਬੂ ਨੂੰ ਕਹਿਣਾ ਚਾਹੁੰਦਾ ਬਾਈ ਨੂੰ ਵੀ ਯਾਰ ਘੱਟੋ ਘੱਟ ਤੂੰ ਹੀ ਜਾ ਕੇ ਪੁੱਛ ਲੈ ਯਾਰ।
ਇਹਦੇ ਤੇ ਵੀ ਕਰ ਗਿਆ।
ਉਦੋਂ ਵੀ ਇਦਾਂ ਹੀ ਸੀ ਵੀ ਗਰੁੱਪਿਜ਼ਮ ਬਹੁਤ ਸੀ, ਇੱਕ ਤੁਰਦਾ ਖੱਬੇ ਨੂੰ, ਦੂਜਾ ਸੱਜੇ ਨੂੰ।
ਆਪਦੀ ਲੜਾਈ ਖੁਦ ਹੀ ਲੜਦੇ ਮਰ ਜਾਣ, ਫਿਰ ਤੁਸੀਂ ਆਨੇ ਪੰਜਾਬ ਵਾਲੇ ਬੋਲਦੇ ਐ।
ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਦਾ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ।
ਵੱਡੇ ਵੀਰ।
ਔਰ ਮੈਂ ਸਾਰੇ ਗਾਇਕਾਂ ਨੂੰ ਵੀ ਬੇਨਤੀ ਕਰਦਾ, ਕਲਾਕਾਰ ਨੂੰ ਵੀ ਜ਼ਰੂਰ ਪਹੁੰਚੀਏ ਆਪਾਂ ਸਾਰੇ। ਕੋਈ ਇਹਦੇ 'ਚ ਕੋਈ ਐਡੀ ਸਟ੍ਰੈਸ ਵਾਲੀ ਗੱਲ ਨਹੀਂ, ਪੀਸਫੁਲ ਪ੍ਰੋਟੈਸਟ ਹੈ ਜੀ। ਇਹਦੇ 'ਚ ਤੁਹਾਡੇ ਤੇ ਬਹੁਤ ਖਤਰਨਾਕ ਧਾਰਾ ਨਹੀਂ ਲੱਗਦੀ, ਜੇ ਚੱਕਣਗੇ ਵੀ ਕੋਈ 2 ਦਿਨ ਬਾਅਦ ਛੱਡ
ਸ਼ਾਇਦ ਈਡੀ ਜਾਂ
ਪਾਣੀ ਵਾਲੇ ਚ ਵੀ ਨਹੀਂ ਲੱਗਦੀ, ਉਹ ਚ ਵੀ ਆ ਜਾ।
ਇਹਦੇ 'ਚ ਆਪਾਂ ਇਕੱਲਾ ਸਰਕਾਰ ਨੂੰ ਵੀ ਨਹੀਂ ਭੰਡ ਸਕਦੇ। ਜਿਹੜੇ ਬਾਕੀ ਆਪੋਜੀਸ਼ਨ ਦੇ ਲੀਡਰ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ, ਉਹ ਕਿੱਥੇ ਹੈ?